ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਬਠਿੰਡਾ ਦੀ। ਬਠਿੰਡਾ ਦੇ ਵਿੱਚ ਮਲਕੀਤ ਸਿੰਘ ਦਾ ਪਰਿਵਾਰ ਰਹਿੰਦਾ ਸੀ, ਜਿਹਦੇ ਵਿੱਚ ਮਲਕੀਤ ਸਿੰਘ, ਮਲਕੀਤ ਸਿੰਘ ਦੀ ਘਰਵਾਲੀ ਕਰਮਜੀਤ ਕੌਰ ਤੇ ਇਹਨਾਂ ਦਾ ਤਾਜ਼ਾ-ਤਾਜ਼ਾ ਵਿਆਹ ਹੋਇਆ ਸੀ। ਤੇ ਸੁਹਾਗ ਰਾਤ ਵਾਲੇ ਦਿਨ ਮਲਕੀਤ ਆਪਣੀ ਪਤਨੀ ਨੂੰ ਮਿਲਣ ਵਾਸਤੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਇਹ ਸ਼ਰਾਬ ਪੀ ਕੇ ਚਲਾ ਜਾਂਦਾ ਹੈ। ਤੇ ਕਰਮਜੀਤ ਪੁੱਛਦੀ ਹੈ ਕਿ ਤੂੰ ਸ਼ਰਾਬ ਕਿਉਂ ਪੀਤੀ ਹੈ? ਤੇ ਇਹ ਕਹਿੰਦਾ ਹੈ ਕਿ ਮੇਰੇ ਦੋਸਤਾਂ ਨੇ ਮੈਨੂੰ ਜ਼ਬਰਦਸਤੀ ਸ਼ਰਾਬ ਪਿਆ ਦਿੱਤੀ। ਕਰਮਜੀਤ ਸੋਚਦੀ ਹੈ ਕਿ ਚਲੋ ਹੋ ਸਕਦਾ ਹੈ ਕਿ ਇਹਦੇ ਵਿਆਹ ਦੇ ਚਾਅ ਦੇ ਵਿੱਚ ਇਹਦੇ ਦੋਸਤਾਂ ਨੇ ਇਹਨੂੰ ਸ਼ਰਾਬ ਪਿਆ ਦਿੱਤੀ ਹੋਵੇਗੀ। ਪਰ ਇੱਥੇ ਮਲਕੀਤ ਸਿੰਘ ਨੇ ਕਰਮਜੀਤ ਤੋਂ ਇਹ ਗੱਲ ਲੁਕਾਈ ਸੀ ਕਿ ਉਹ ਇੱਕ ਬਹੁਤ ਵੱਡਾ ਸ਼ਰਾਬੀ ਸੀ। ਪਰ ਦੋ ਚਾਰ ਦਿਨਾਂ ਬਾਅਦ ਹੀ ਇਹ ਗੱਲ ਕਰਮਜੀਤ ਨੂੰ ਪਤਾ ਚੱਲ ਜਾਂਦੀ ਹੈ ਕਿ ਉਹਦਾ ਪਤੀ ਬਹੁਤ ਵੱਡਾ ਸ਼ਰਾਬੀ ਹੈ। ਪਰ ਹੁਣ ਉਹ ਕੀ ਕਰ ਸਕਦੀ ਸੀ, ਕਿਉਂਕਿ ਉਹਦਾ ਵਿਆਹ ਮਲਕੀਤ ਸਿੰਘ ਦੇ ਨਾਲ ਹੋ ਚੁੱਕਿਆ ਸੀ। ਤੇ ਇਹ ਹੁਣ ਸੋਚਦੀ ਹੈ ਕਿ ਚਲੋ ਕਿਸਮਤ ਨੂੰ ਇਹੀ ਮਨਜ਼ੂਰ ਹੋਵੇਗਾ। ਕੁਝ ਮਹੀਨਿਆਂ ਬਾਅਦ ਮਲਕੀਤ ਦੇ ਛੋਟੇ ਭਰਾ ਦਾ ਵੀ ਵਿਆਹ ਹੋ ਜਾਂਦਾ ਹੈ। ਇਹ ਦੋਨੋਂ ਪਰਿਵਾਰ ਜਦੋਂ ਇਕੱਠੇ ਰਹਿਣ ਲੱਗ ਜਾਂਦੇ ਨੇ ਤੇ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਨਿਭਦੀ। ਤੇ ਇਹ ਹੁਣ ਮਲਕੀਤ ਸਿੰਘ ਜਿਹੜਾ ਸੀ, ਉਹ ਕਹਿੰਦਾ ਹੈ ਆਪਣੀ ਪਤਨੀ ਨੂੰ ਕਿ ਕਿਉਂ ਨਾ ਆਪਾਂ ਵੱਖ ਹੋ ਜਾਈਏ। ਤੇ ਹੁਣ ਇਹ ਕਿਰਾਏ ਦਾ ਇੱਕ ਮਕਾਨ ਲੈ ਕੇ ਉਹਦੇ ਵਿੱਚ ਰਹਿਣ ਲੱਗ ਜਾਂਦੇ ਨੇ। ਇਹਨਾਂ ਦੇ ਘਰ ਦੇ ਵਿੱਚ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਇਹ ਜਿਹੜਾ ਮਲਕੀਤ ਸਿੰਘ ਸੀ, ਇਹ ਕੰਮਕਾਰ ਤਾਂ ਕੋਈ ਕਰਦਾ ਨਹੀਂ ਸੀ ਤੇ ਹੁਣ ਘਰ ਦੇ ਖਰਚੇ ਵਧਣੇ ਸ਼ੁਰੂ ਹੋ ਗਏ ਸਨ ਤੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਚੁੱਕਿਆ ਸੀ। ਹੁਣ ਮਲਕੀਤ ਦੀ ਘਰਵਾਲੀ ਕਰਮਜੀਤ ਹਮੇਸ਼ਾ ਹੀ ਇਹਦੇ ਨਾਲ ਲੜਦੀ ਰਹਿੰਦੀ ਸੀ ਕਿ ਤੂੰ ਕੋਈ ਕੰਮਕਾਰ ਕਰਿਆ ਕਰ, ਬੱਚਿਆਂ ਦੇ ਖਰਚੇ ਵੱਧਦੇ ਜਾ ਰਹੇ ਨੇ, ਪਰ ਤੂੰ ਕੋਈ ਵੀ ਕੰਮ ਨਹੀਂ ਕਰਦਾ। ਜੇਕਰ ਇਹ ਕੰਮ ਤੇ ਚਲਿਆ ਵੀ ਜਾਂਦਾ ਸੀ ਤਾਂ ਸ਼ਾਮ ਨੂੰ ਸ਼ਰਾਬ ਪੀ ਕੇ ਆ ਜਾਂਦਾ ਸੀ ਤੇ ਜੋ ਇਹਨੇ ਦਿਹਾੜੀ ਕਮਾਈ ਹੁੰਦੀ ਸੀ, ਉਹ ਸਾਰੀ ਇਹਨੇ ਸ਼ਰਾਬ ਦੇ ਉੱਤੇ ਹੀ ਇਹ ਖਰਚ ਕਰ ਦਿੰਦਾ ਸੀ। ਹੁਣ ਕਰਮਜੀਤ ਇਹ ਸੋਚਦੀ ਹੈ ਕਿ ਘਰ ਦਾ ਖਰਚਾ ਚਲਾਉਣ ਦੇ ਲਈ ਉਹਨੂੰ ਹੀ ਕੰਮ ਕਰਨਾ ਪਵੇਗਾ। ਉਹ ਹੁਣ ਆਪਣੇ ਲਈ ਇੱਕ ਫੈਕਟਰੀ ਦੇ ਵਿੱਚ ਕੰਮ ਦੀ ਭਾਲ ਕਰਦੀ ਹੈ। ਕਰਮਜੀਤ ਕੌਰ ਜਦੋਂ ਇਸ ਫੈਕਟਰੀ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਉਹਦਾ ਇੱਕ ਰਿਸ਼ਤੇਦਾਰ ਉਹਨੂੰ ਮਿਲਦਾ ਹੈ, ਜੋ ਕਿ ਉਹਦੇ ਘਰ ਵਾਲੇ ਦਾ ਜੀਜਾ ਲੱਗਦਾ ਸੀ। ਕਰਮਜੀਤ ਕੌਰ ਹੁਣ ਇਸ ਬੰਦੇ ਨੂੰ, ਜਿਹਦਾ ਨਾਮ ਸੀ ਵੀਰ ਸਿੰਘ, ਉਹਨੂੰ ਆਪਣੇ ਘਰ ਦੇ ਸਾਰੇ ਹਾਲਾਤ ਦੱਸਦੀ ਹੈ। ਉਹ ਦੱਸਦੀ ਹੈ ਕਿ ਮਲਕੀਤ ਸਿੰਘ ਕੋਈ ਵੀ ਕੰਮ ਕਾਰ ਨਹੀਂ ਕਰਦਾ ਤੇ ਘਰ ਚਲਾਉਣਾ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ, ਇਸ ਲਈ ਮੈਨੂੰ ਹੀ ਕੰਮ ਕਰਨਾ ਪੈਣਾ ਹੈ। ਹੁਣ ਇਹ ਜਿਹੜਾ ਵੀਰ ਸਿੰਘ ਸੀ, ਉਹ ਮਲਕੀਤ ਦਾ ਜੀਜਾ ਸੀ ਤੇ ਇਹ ਹੁਣ ਕਰਮਜੀਤ ਨੂੰ ਕਹਿੰਦਾ ਹੈ ਕਿ ਉਹ ਇਹਨੂੰ ਫੈਕਟਰੀ ਦੇ ਵਿੱਚ ਕੰਮ ਦਵਾ ਦੇਵੇਗਾ। ਤੇ ਇਹ ਕਰਮਜੀਤ ਇਹਨੂੰ ਕਹਿੰਦੀ ਹੈ, ਜੇਕਰ ਤੁਸੀਂ ਮੈਨੂੰ ਇਸ ਫੈਕਟਰੀ ਦੇ ਵਿੱਚ ਵਧੀਆ ਕੰਮ ਦਵਾ ਦੇਵੋਗੇ ਤਾਂ ਤੁਸੀਂ ਜੋ ਕਹੋਗੇ ਮੈਂ ਉਹੀ ਕਰਨ ਲਈ ਤਿਆਰ ਹੋਵਾਂਗੀ। ਇਹ ਗੱਲ ਜਦੋਂ ਕਰਮਜੀਤ ਕੌਰ ਵੀਰ ਸਿੰਘ ਨੂੰ ਕਹਿੰਦੀ ਹੈ ਤਾਂ ਵੀਰ ਸਿੰਘ ਦੇ ਦਿਮਾਗ ਦੇ ਵਿੱਚ ਗੰਦੇ ਖਿਆਲ ਆਣੇ ਸ਼ੁਰੂ ਹੋ ਜਾਂਦੇ ਨੇ। ਉਹ ਹੁਣ ਇਹਨੂੰ ਕੰਮ ਦਿਵਾਉਣ ਦੇ ਪੱਜ ਦੇ ਨਾਲ ਇਹਦਾ ਫਾਇਦਾ ਚੱਕਣਾ ਚਾਹੁੰਦਾ ਸੀ। ਇਹ ਹੁਣ ਵੀਰ ਸਿੰਘ ਕਰਮਜੀਤ ਕੌਰ ਨੂੰ ਇੱਕ ਧਾਗਾ ਫੈਕਟਰੀ ਦੇ ਵਿੱਚ ਕੰਮ ਤੇ ਲਵਾ ਦਿੰਦਾ ਹੈ ਤੇ ਹੁਣ ਇਹਦੀ ਜਿਹੜੀ ਪਾਰਟੀ ਲੈਣ ਵਾਸਤੇ ਸ਼ਾਮ ਨੂੰ ਕਰਮਜੀਤ ਦੇ ਘਰ ਦੇ ਵਿੱਚ ਆਉਂਦਾ ਹੈ।
ਕਰਮਜੀਤ ਸ਼ਾਮ ਨੂੰ ਆਪਣੇ ਬੱਚਿਆਂ ਨੂੰ ਛੇਤੀ ਖਾਣਾ ਪਾਣੀ ਖਵਾ ਕੇ ਸਵਾ ਦਿੰਦੀ ਹੈ ਤੇ ਜਿਹੜਾ ਇਹ ਵੀਰ ਸਿੰਘ ਸੀ, ਇਹ ਦਾਰੂ ਦੀ ਬੋਤਲ ਨਾਲ ਲੈ ਕੇ ਆਉਂਦਾ ਹੈ, ਕਿਉਂਕਿ ਇਹਨੂੰ ਇਹ ਪਤਾ ਸੀ ਕਿ ਇਹਦਾ ਜਿਹੜਾ ਸਾਲਾ ਸੀ ਉਹ ਦਾਰੂ ਦਾ ਬਹੁਤ ਵੱਡਾ ਸ਼ੌਕੀਨ ਸੀ ਤੇ ਇਸ ਲਈ ਇਹ ਦਾਰੂ ਨਾਲ ਹੀ ਲੈ ਕੇ ਆਉਂਦਾ ਹੈ। ਹੁਣ ਇਹ ਕਰਮਜੀਤ ਦੇ ਘਰ ਆ ਕੇ ਆਪਣੀ ਪਾਰਟੀ ਮੰਗਦਾ ਹੈ ਤੇ ਉਹ ਕਹਿੰਦੀ ਹੈ ਕਿ ਮੈਨੂੰ ਪਤਾ ਹੈ ਕਿ ਮੈਂ ਤੇਰੇ ਨਾਲ ਵਾਅਦਾ ਕੀਤਾ ਹੈ ਕਿ ਤੂੰ ਜੋ ਚਾਹਵੇਂ ਕਰ ਸਕਦਾ ਹੈ। ਹੁਣ ਆਪਣੇ ਸਾਲੇ ਮਲਕੀਤ ਨੂੰ ਇਹ ਦਾਰੂ ਪਿਲਾਉਂਦਾ ਹੈ ਤੇ ਇਹ ਜਦੋਂ ਚੰਗੀ ਤਰ੍ਹਾਂ ਟੱਲੀ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਇਹ ਸੌਂ ਜਾਂਦਾ ਹੈ। ਫਿਰ ਇਹ ਹੁਣ ਇਹ ਜਿਹੜਾ ਵੀਰ ਸਿੰਘ ਹੈ, ਮਲਕੀਤ ਦੀ ਪਤਨੀ ਕਰਮਜੀਤ, ਇਹ ਦੋਨੇ ਜਾਣੇ ਅੰਦਰ ਕਮਰੇ ਦੇ ਵਿੱਚ ਜਾ ਕੇ ਦੋਨੇ ਜਾਣੇ ਸੰਬੰਧ ਬਣਾਉਂਦੇ ਨੇ। ਕਰਮਜੀਤ ਹੁਣ ਸਭ ਕੁਝ ਭੁੱਲ ਚੁੱਕੀ ਸੀ ਕਿ ਉਹਦਾ ਕਿਸੇ ਦੇ ਨਾਲ ਵਿਆਹ ਹੋਇਆ ਹੈ ਤੇ ਉਹ ਦੋ ਬੱਚਿਆਂ ਦੀ ਮਾਂ ਵੀ ਹੈ। ਉਹ ਇਹ ਵੀ ਭੁੱਲ ਚੁੱਕੀ ਸੀ ਕਿ ਜਿਹਦੇ ਨਾਲ ਉਹ ਸੰਬੰਧ ਬਣਾ ਰਹੀ ਸੀ ਉਹ ਉਹਨਾਂ ਦਾ ਹੀ ਰਿਸ਼ਤੇਦਾਰ ਹੈ। ਹੁਣ ਇਸ ਦਿਨ ਤੋਂ ਬਾਅਦ ਇਹਨਾਂ ਦੋਨਾਂ ਦਾ ਝਾਕਾ ਖੁੱਲ੍ਹ ਚੁੱਕਿਆ ਸੀ। ਹੁਣ ਜਦੋਂ ਵੀ ਇਹਨਾਂ ਦਾ ਦਿਲ ਕਰਦਾ ਸੀ ਉਦੋਂ ਹੀ ਇਹ ਜੀਜਾ ਸ਼ਰਾਬ ਦੀ ਬੋਤਲ ਲਿਆਂਦਾ ਸੀ ਤੇ ਮਲਕੀਤ ਤੇ ਬੱਚਿਆਂ ਨੂੰ ਸਵਾ ਕੇ ਇਹ ਦੋਨੇ ਜਾਣੇ ਘਰ ਦੇ ਵਿੱਚ ਹੀ ਸੰਬੰਧ ਬਣਾਉਂਦੇ ਸਨ, ਕਿਉਂਕਿ ਕਰਮਜੀਤ ਦਾ ਜਿਹੜਾ ਪਤੀ ਇੱਕ ਸ਼ਰਾਬੀ ਸੀ, ਜਿਸ ਕਰਕੇ ਉਹ ਕਰਮਜੀਤ ਦੇ ਵਿੱਚ ਇੰਟਰਸਟ ਨਹੀਂ ਲੈਂਦਾ ਸੀ। ਪਰ ਕਹਿੰਦੇ ਨੇ ਕਿ ਇਹੋ ਜਿਹੇ ਨਜਾਇਜ਼ ਸੰਬੰਧ ਕਿੰਨੀ ਦੇਰ ਤੱਕ ਛੁਪੇ ਰਹਿ ਸਕਦੇ ਨੇ। ਹੁਣ ਇਹ ਜਿਹੜਾ ਵੀਰ ਸਿੰਘ ਸੀ, ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ ਤਾਂ ਆਂਢ ਗੁਆਂਢ ਵਾਲੇ ਇਹਨੂੰ ਵੇਖ ਲੈਂਦੇ ਸਨ ਤੇ ਇੱਕ ਦਿਨ ਇਸੇ ਤਰ੍ਹਾਂ ਹੀ ਇਹ ਦੋਨੇ ਜਾਣੇ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਮਲਕੀਤ ਸਿੰਘ ਉਹ ਸੁੱਤਾ ਹੁੰਦਾ ਹੈ ਤੇ ਅਚਾਨਕ ਹੀ ਉਹਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਇਹਨਾਂ ਨੂੰ ਇਹ ਰੰਗੇ ਹੱਥੀਂ ਫੜ ਲੈਂਦਾ ਹੈ। ਤੇ ਹੁਣ ਮਲਕੀਤ ਸਿੰਘ ਆਪਣੇ ਜੀਜੇ ਨੂੰ ਜ਼ਿਆਦਾ ਕੁਝ ਤਾਂ ਨਹੀਂ ਬੋਲ ਸਕਦਾ ਸੀ, ਕਿਉਂਕਿ ਇਹਨੂੰ ਇਹ ਸੀ ਕਿ ਉਹਦੀ ਭੈਣ ਉਹਦੇ ਨਾਲ ਵਿਆਹੀ ਹੋਈ ਹੈ ਤੇ ਜੇਕਰ ਉਹ ਉਹਨੂੰ ਮਾੜਾ ਚੰਗਾ ਬੋਲੇਗਾ ਤਾਂ ਉਹਦੀ ਭੈਣ ਨੂੰ ਉਹ ਛੱਡ ਦੇਵੇਗਾ। ਇਹ ਹੁਣ ਆਪਣੇ ਜੀਜੇ ਨੂੰ ਤਾਂ ਥੋੜ੍ਹਾ ਬਹੁਤਾ ਬੋਲ ਕੇ ਉਹਨੂੰ ਘਰੋਂ ਕੱਢ ਦਿੰਦਾ ਹੈ, ਪਰ ਇਹ ਆਪਣੀ ਪਤਨੀ ਦੇ ਨਾਲ ਇਸ ਦਿਨ ਤੋਂ ਬਾਅਦ ਹਰ ਰੋਜ਼ ਇਹ ਲੜਦਾ ਝਗੜਦਾ ਸੀ। ਜਦੋਂ ਕਰਮਜੀਤ ਘਰੋਂ ਬਾਹਰ ਜਾਂਦੀ ਸੀ ਤਾਂ ਉਹ ਬੱਚਿਆਂ ਨੂੰ ਮਾਰਦਾ ਕੁੱਟਦਾ ਸੀ। ਯਾਨੀ ਕਿ ਹੁਣ ਕਰਮਜੀਤ ਦੀ ਜਿਹੜੀ ਹਾਲਤ ਸੀ ਉਹ ਬਹੁਤ ਹੀ ਖਰਾਬ ਹੋ ਚੁੱਕੀ ਸੀ ਤੇ ਦੂਜਾ ਹੁਣ ਇਹ ਵੀਰ ਸਿੰਘ ਨੂੰ ਵੀ ਨਹੀਂ ਮਿਲ ਪਾਉਂਦੀ ਸੀ। ਇਸ ਲਈ ਹੁਣ ਇਹ ਪਲਾਨ ਬਣਾਉਂਦੀ ਹੈ, ਵੀਰ ਸਿੰਘ ਨੂੰ ਕਹਿੰਦੀ ਹੈ ਕਿ ਕਿਉਂ ਨਾ ਤੇਰੇ ਸਾਲੇ ਨੂੰ ਰਾਹ ਦੇ ਵਿੱਚੋਂ ਹਟਾਇਆ ਜਾਵੇ, ਇਹਨੂੰ ਮਾਰ ਦਿੱਤਾ ਜਾਵੇ, ਜਿਸ ਤੋਂ ਬਾਅਦ ਆਪਾਂ ਇੱਕ ਦੂਜੇ ਨੂੰ ਬਿਨਾਂ ਕੋਈ ਰੋਕ ਟੋਕ ਦੇ ਮਿਲ ਸਕਾਂਗੇ। ਹੁਣ ਇਹ ਜਿਹੜਾ ਵੀਰ ਸਿੰਘ ਹੁੰਦਾ ਹੈ ਇਹ ਵੀ ਮੰਨ ਜਾਂਦਾ ਹੈ। ਇਹ ਆਪਣੇ ਦੋ ਦੋਸਤਾਂ ਨੂੰ ਨਾਲ ਲੈਂਦਾ ਹੈ ਜਿਨ੍ਹਾਂ ਦਾ ਨਾਮ ਸੀ ਜੱਗਾ ਸਿੰਘ ਤੇ ਭੋਲਾ ਸਿੰਘ। ਇਹ ਦੋਨਾਂ ਨੂੰ ਨਾਲ ਲੈਂਦਾ ਹੈ ਤੇ ਇਹ ਫਿਰ ਆਪਣੇ ਸਾਲੇ ਦੇ ਘਰ ਮਲਕੀਤ ਸਿੰਘ ਦੇ ਘਰ ਆਉਂਦਾ ਹੈ ਤੇ ਆ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਤੋਂ ਮਾਫੀ ਮੰਗਣੀ ਹੈ, ਮੇਰੇ ਕੋਲੋਂ ਗਲਤੀ ਹੋ ਗਈ। ਤੇ ਇਹ ਨਾਲ ਹੀ ਦਾਰੂ ਦੀ ਬੋਤਲ ਵੀ ਲੈ ਕੇ ਆਉਂਦਾ ਹੈ। ਇਹ ਹੁਣ ਉਹਦੇ ਕੋਲੋਂ ਮਾਫੀ ਮੰਗਦਾ ਹੈ ਤੇ ਨਾਲ ਹੀ ਇਹਨੂੰ ਖੇਤਾਂ ਦੇ ਵਿੱਚ ਲੈ ਜਾਂਦਾ ਹੈ। ਉੱਥੇ ਬੈਠ ਕੇ ਦਾਰੂ ਪੀਂਦੇ ਨੇ ਤੇ ਦਾਰੂ ਪੀਣ ਤੋਂ ਬਾਅਦ ਜਦੋਂ ਮਲਕੀਤ ਸਿੰਘ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਹੋ ਜਾਂਦਾ ਹੈ ਤੇ ਬਾਹਰ ਖੇਤਾਂ ਦੇ ਵਿੱਚ ਇੱਕ ਖੂਹ ਹੁੰਦਾ ਹੈ ਤੇ ਖੂਹ ਦੇ ਵਿੱਚ ਹੀ ਇਹ ਮਲਕੀਤ ਸਿੰਘ ਨੂੰ ਧੱਕਾ ਦੇ ਦਿੰਦੇ ਨੇ। ਤੇ ਉਸ ਤੋਂ ਬਾਅਦ ਇਹ ਵੀਰ ਸਿੰਘ ਆਪਣੀ ਮਸ਼ੂਕਾ ਕਰਮਜੀਤ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਵਧਾਈ ਹੋਵੇ, ਤੂੰ ਵਿਧਵਾ ਹੋ ਗਈ।
ਸਵੇਰ ਹੁੰਦੀ ਹੈ ਤਾਂ ਕਰਮਜੀਤ ਆਪਣਾ ਡਰਾਮਾ ਸ਼ੁਰੂ ਕਰ ਦਿੰਦੀ ਹੈ। ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਰਾਤ ਨੂੰ ਮੇਰਾ ਪਤੀ ਘਰ ਨਹੀਂ ਆਇਆ। ਲੋਕੀ ਵੀ ਸਮਝਦੇ ਨੇ ਕਿ ਸ਼ਰਾਬੀ ਕਬਾਬੀ ਹੈ, ਕਿਤੇ ਪੀ ਕੇ ਪਿਆ ਹੋਵੇਗਾ। ਪਰ ਜਿਹੜੀ ਕਰਮਜੀਤ ਸੀ, ਇਹਨੂੰ ਪੂਰਾ ਵਿਸ਼ਵਾਸ ਸੀ ਕਿ ਉਹ ਮਰ ਚੁੱਕਿਆ ਹੈ। ਪਰ ਇੱਥੇ ਮਲਕੀਤ ਸਿੰਘ ਦੀ ਕਿਸਮਤ ਚੰਗੀ ਸੀ, ਉਹ ਜਿਹੜੇ ਖੂਹ ਦੇ ਵਿੱਚ ਡਿੱਗਿਆ ਸੀ ਉਹ ਖੂਹ ਸੁੱਕਾ ਸੀ ਤੇ ਇਸ ਕਰਕੇ ਉਹ ਮਰਿਆ ਨਹੀਂ ਸੀ। ਲਾਗੋਂ ਦੀ ਦੋ ਬੰਦੇ ਲੰਘ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਉਹ ਆਵਾਜ਼ਾਂ ਮਾਰਦਾ ਹੈ ਤੇ ਇਹ ਪਿੰਡ ਵਾਲੇ ਦੋ ਬੰਦੇ ਮਿਲ ਕੇ ਇਸ ਨੂੰ ਖੂਹ ਦੇ ਵਿੱਚੋਂ ਬਾਹਰ ਕੱਢ ਲੈਂਦੇ ਨੇ। ਇਹਦੇ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਸੀ ਤੇ ਇਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਜਾ ਕੇ ਜਦੋਂ ਫਿਰ ਇਹ ਬਿਆਨ ਦਿੰਦਾ ਹੈ ਤੇ ਇਹ ਦੱਸਦਾ ਹੈ ਕਿ ਕਿਵੇਂ ਇਹਨੂੰ ਵੀਰ ਸਿੰਘ ਨੇ ਹੀ ਆਪਣੇ ਦੋ ਦੋਸਤਾਂ ਦੇ ਨਾਲ ਮਿਲ ਕੇ ਖੂਹ ਦੇ ਵਿੱਚ ਧੱਕਾ ਦਿੱਤਾ ਸੀ। ਇੱਥੇ ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਸੀ, ਪਰ ਸਾਰੇ ਰਿਸ਼ਤੇਦਾਰ ਮਿਲ ਕੇ ਕਹਿੰਦੇ ਨੇ ਕਿ ਪੁਲਿਸ ਦੇ ਵਿੱਚ ਇਹਨਾਂ ਨੇ ਨਹੀਂ ਜਾਣਾ, ਪਿੰਡ ਦੀ ਪੰਚਾਇਤ ਵੱਲੋਂ ਜੋ ਫੈਸਲਾ ਸੁਣਾਇਆ ਜਾਵੇਗਾ ਉਹੀ ਮੰਨਿਆ ਜਾਵੇਗਾ। ਤੇ ਪਿੰਡ ਦੀ ਪੰਚਾਇਤ ਹੀ ਹੁਣ ਇਹ ਫੈਸਲਾ ਕਰਦੀ ਹੈ ਕਿ ਇਹ ਜਿਹੜਾ ਵੀਰ ਸਿੰਘ ਹੈ, ਮਲਕੀਤ ਸਿੰਘ ਦਾ ਜੀਜਾ, ਇਹ ਕਦੀ ਵੀ ਇਹਨਾਂ ਦੇ ਘਰ ਨਹੀਂ ਆਵੇਗਾ। ਤੇ ਜਿਹੜੀ ਕਰਮਜੀਤ ਹੈ ਉਹ ਜਿਸ ਤਰ੍ਹਾਂ ਆਪਣਾ ਕੰਮ ਕਰ ਰਹੀ ਹੈ, ਫੈਕਟਰੀ ਦੇ ਵਿੱਚ ਜਾ ਰਹੀ ਹੈ, ਉਸੇ ਤਰ੍ਹਾਂ ਹੀ ਇਹ ਕੰਮ ਤੇ ਜਾਂਦੀ ਰਹੇਗੀ। ਇਹ ਫੈਸਲਾ ਹੁਣ ਪੰਚਾਇਤ ਕਰਦੀ ਹੈ ਕਿਉਂਕਿ ਉਹ ਪੁਲਿਸ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਸਨ ਤੇ ਵੀਰ ਸਿੰਘ ਉਹਨਾਂ ਦਾ ਜੀਜਾ ਲੱਗਦਾ ਸੀ ਤੇ ਦੂਜਾ ਜੇ ਕਰਮਜੀਤ ਵੀ ਪੁਲਿਸ ਥਾਣੇ ਦੇ ਵਿੱਚ ਇਹਨੂੰ ਲਿਜਾਇਆ ਜਾਂਦਾ ਤਾਂ ਪਿੱਛੇ ਇਹਨਾਂ ਦੇ ਦੋ ਜਿਹੜੇ ਬੱਚੇ ਸਨ ਉਹ ਵੀ ਰੁਲ ਜਾਣੇ ਸਨ। ਇਸ ਲਈ ਪੰਚਾਇਤ ਨੇ ਮਿਲ ਕੇ ਇਹ ਫੈਸਲਾ ਸੁਣਾਇਆ ਸੀ। ਪਰ ਇਹ ਸਭ ਕੁਝ ਹੋਣ ਤੋਂ ਬਾਅਦ ਵੀ ਮਲਕੀਤ ਸਿੰਘ ਸੁਧਰਿਆ ਨਹੀਂ ਸੀ। ਉਹ ਪਹਿਲਾਂ ਦੀ ਤਰ੍ਹਾਂ ਹੀ ਫਿਰ ਕੰਮ ਤੇ ਨਹੀਂ ਜਾਂਦਾ ਸੀ ਤੇ ਸ਼ਰਾਬ ਪੀ ਕੇ ਘਰ ਦੇ ਵਿੱਚ ਪਿਆ ਰਹਿੰਦਾ ਸੀ। ਇੱਧਰ ਹੁਣ ਇਹਨਾਂ ਦੀ ਕੋਈ ਵੀ ਰਿਸ਼ਤੇਦਾਰ ਬਾਂਹ ਨਹੀਂ ਫੜ ਰਿਹਾ ਸੀ ਕਿਉਂਕਿ ਸਾਰੇ ਬੰਨੇ ਇਹਨਾਂ ਦੀ ਬੇਇੱਜ਼ਤੀ ਹੋ ਚੁੱਕੀ ਸੀ ਤੇ ਹੁਣ ਘਰ ਦੇ ਹਾਲਾਤ ਹੋਰ ਵੀ ਜ਼ਿਆਦਾ ਬੁਰੇ ਹੋ ਗਏ ਸਨ। ਤੇ ਹੁਣ ਕਰਮਜੀਤ ਫਿਰ ਇੱਕ ਵਾਰੀ ਵੀਰ ਸਿੰਘ ਨੂੰ ਫੋਨ ਕਰਦੀ ਹੈ, ਪਰ ਹੁਣ ਵੀਰ ਸਿੰਘ ਨੇ ਆਪਣੇ ਹੱਥ ਪਿੱਛੇ ਕਰ ਲਏ ਸਨ। ਉਹ ਵੀ ਹੁਣ ਕਰਮਜੀਤ ਦੀ ਕੋਈ ਗੱਲ ਨਹੀਂ ਸੁਣਦਾ। ਹੁਣ ਦਿਨ ਆ ਜਾਂਦਾ ਹੈ ਸੱਤ ਮਈ ਦੋ ਹਜ਼ਾਰ ਸੋਲਾਂ ਦਾ। ਇਹ ਕਰਮਜੀਤ ਜੱਗਾ ਨੂੰ ਤੇ ਭੋਲੇ ਨੂੰ ਫੋਨ ਕਰਦੀ ਹੈ, ਜਿਨ੍ਹਾਂ ਨੂੰ ਵੀਰ ਸਿੰਘ ਨੇ ਇੱਕ ਵਾਰੀ ਇਹਨਾਂ ਦੇ ਘਰ ਦੇ ਵਿੱਚ ਲੈ ਕੇ ਆਇਆ ਸੀ। ਉਹਨਾਂ ਨੂੰ ਹੁਣ ਇਹ ਕਹਿੰਦੀ ਹੈ ਕਿ ਉਹ ਆਪਣੇ ਪਤੀ ਨੂੰ ਮਰਵਾਉਣਾ ਚਾਹੁੰਦੀ ਹੈ। ਉਹ ਕਹਿੰਦੇ ਨੇ ਕਿ ਅਸੀਂ ਤੇਰੇ ਪਤੀ ਨੂੰ ਮਾਰ ਤਾਂ ਦੇਵਾਂਗੇ, ਪਰ ਤੈਨੂੰ ਉਹਦੇ ਲਈ ਪੈਸੇ ਦੇਣੇ ਪੈਣਗੇ। ਇਹ ਹੁਣ ਕਹਿੰਦੀ ਹੈ ਕਿ ਮੇਰੇ ਕੋਲ ਤੁਹਾਨੂੰ ਦੇਣ ਲਈ ਪੈਸੇ ਤਾਂ ਨਹੀਂ ਹਨ। ਫਿਰ ਇਹ ਕਹਿੰਦੇ ਨੇ ਕਿ ਅਸੀਂ ਇਸ ਤਰ੍ਹਾਂ ਕਿਸੇ ਦਾ ਕਤਲ ਨਹੀਂ ਕਰ ਸਕਦੇ, ਸਾਨੂੰ ਕੋਈ ਨਾ ਕੋਈ ਚੀਜ਼ ਚਾਹੀਦੀ ਹੈ। ਇਹ ਫਿਰ ਕਹਿੰਦੀ ਹੈ ਕਿ ਪੈਸੇ ਤਾਂ ਮੇਰੇ ਕੋਲ ਨਹੀਂ ਹੈਗੇ, ਪਰ ਇਸ ਦੇ ਬਦਲੇ ਮੈਂ ਤੁਹਾਨੂੰ ਕੋਈ ਹੋਰ ਚੀਜ਼ ਦੇਵਾਂਗੀ। ਇਹ ਹੁਣ ਜੱਗਾ ਤੇ ਜਿਹੜਾ ਭੋਲਾ ਇਹਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਤੇ ਛੇ ਮਈ ਨੂੰ ਇਹਨਾਂ ਦੇ ਘਰ ਦੇ ਵਿੱਚ ਆ ਜਾਂਦੇ ਨੇ ਤੇ ਪਹਿਲਾਂ ਤੋਂ ਹੀ ਜਿਹੜਾ ਬਾਹਰ ਲੰਮੇ ਪਿਆ ਹੋਇਆ ਸੀ ਮਲਕੀਤ ਸਿੰਘ, ਸੁੱਤਾ ਹੋਇਆ ਸੀ, ਉਹਨੂੰ ਇਹ ਮਾਰਦੇ ਨੇ ਤੇ ਇਹਨੂੰ ਮਾਰਨ ਤੋਂ ਬਾਅਦ ਫਿਰ ਕਰਮਜੀਤ ਦੇ ਨਾਲ ਇਹ ਦੋਨੇ ਜਾਣੇ ਮਿਲ ਕੇ ਉਹਦੇ ਕਮਰੇ ਦੇ ਵਿੱਚ ਸੰਬੰਧ ਬਣਾਉਂਦੇ ਨੇ ਤੇ ਉਹਨੂੰ ਇਹ ਵੀ ਗੱਲ ਕਹਿੰਦੇ ਨੇ ਕਿ ਜਦੋਂ ਵੀ ਸਾਡਾ ਮਨ ਕਰੇਗਾ ਆਪਾਂ ਤੇਰੇ ਨਾਲ ਸੰਬੰਧ ਬਣਾਵਾਂਗੇ, ਤੇ ਇਹ ਵੀ ਮੰਨ ਜਾਂਦੀ ਹੈ ਕਿਉਂਕਿ ਇਹਨੇ ਪਹਿਲਾਂ ਹੀ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਕੋਲ ਪੈਸੇ ਤਾਂ ਨਹੀਂ ਹੈਗੇ, ਪਰ ਇਹਦੇ ਕੋਲ ਇਹਦਾ ਜਿਸਮ ਜ਼ਰੂਰ ਹੈ। ਇਸ ਤਰ੍ਹਾਂ ਇੱਕ ਔਰਤ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਹਿ ਸਕਦੇ ਹਾਂ ਕਿ ਮਜਬੂਰੀ ਦੇ ਚਲਦਿਆਂ ਜਾਂ ਫਿਰ ਆਪਣੀ ਜਿਸਮ ਦੀ ਭੁੱਖ ਨੂੰ ਪੂਰਾ ਕਰਨ ਦੇ ਲਈ ਕਈ ਘਰ ਤਬਾਹ ਕਰ ਦਿੱਤੇ ਸਨ।
ਜਦੋਂ ਇਹ ਗੱਲ ਪੂਰੇ ਪਿੰਡ ਨੂੰ ਪਤਾ ਲੱਗੀ ਤਾਂ ਸਾਰੇ ਥੂ ਥੂ ਕਰ ਰਹੇ ਸਨ ਤੇ ਸਾਰੇ ਇਹੀ ਸੋਚ ਰਹੇ ਸਨ ਕਿ ਇਹ ਪਹਿਲਾਂ ਇੱਕ ਵਾਰੀ ਜਦੋਂ ਫੜੇ ਗਏ ਸਨ, ਉਸੇ ਟਾਈਮ ਹੀ ਇਹਨਾਂ ਤੇ ਸਖਤ ਐਕਸ਼ਨ ਲੈ ਲੈਣਾ ਚਾਹੀਦਾ ਸੀ, ਤਾਂ ਜੋ ਅੱਜ ਮਲਕੀਤ ਸਿੰਘ ਬਚ ਜਾਂਦਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।